ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique house ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਵਾਰ ਫੇਰ ਤੋਂ ਪਸ਼ਮੀਨੇ ਦੇ ਸੂਟ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਦਿਖਾਉਣੇ ਆ। ਪਸ਼ਮੀਨੇ ਦੇ ਸੂਟ ਹੋਣਗੇ ਇਹ। ਇਹ ਲਫਾਈਨ ਚ ਹੋਣਗੇ ਜਿਹੜੇ ਅੱਜ ਵਾਲੇ ਸੂਟ ਹੋਣਗੇ ਸਾਰੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਮਹਿਰੂਨ, ਮਹਿਰੂਨ ਕਲਰ ਕਲਰ ਦਾ ਸੂਟ ਆ ਇਹ ਵਾਲਾ। ਆਹ ਵਾਲੀ ਇਹਦੀ ਨੈਕ ਤੇ ਪੱਟੀ ਬਣੀ ਹੋਈ ਆ, ਪ੍ਰਿੰਟ ਸ਼ਰਟ ਆ। ਆਹ ਵਾਲੀ ਪਲੇਨ ਬਾਟਮ ਹੈ ਇਹਦੇ ਨਾਲ ਤੇ ਆਹ ਵਾਲਾ ਇਹਦੇ ਨਾਲ ਸ਼ਾਲ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਪ੍ਰਿੰਟ ਸ਼ਾਲ ਹੈਗਾ ਇਹਦੇ ਨਾਲ ਆਹ ਵਾਲਾ, ਪਲੇਨ ਬਾਟਮ ਆ ਤੇ ਪ੍ਰਿੰਟ ਹੀ ਸ਼ਰਟ ਆ ਜੀ। ਅਗਲਾ ਕਲਰ ਹੈਗਾ ਆਪਣੇ ਕੋਲੇ ਇਹਦੇ ਵਿੱਚ ਗ੍ਰੇ। ਇਹ ਵਾਲਾ ਗ੍ਰੇ ਕਲਰ ਦਾ ਸੂਟ ਹੈਗਾ। ਆਹ ਵਾਲੀ ਇਹਦੀ ਨੈਕ ਤੇ ਪੱਟੀ ਆਊਗੀ। ਆਹ ਵਾਲਾ ਇਹਦਾ ਫਰੰਟ ਹੈਗਾ। ਸਲਵਾਰ ਨਾਲ ਦੀ ਨੀਚੇ ਪੱਟੀ ਲੱਗੀ ਹੋਈ ਹੈ ਇਹਦੇ ਤੇ ਇਹਦੀ ਲਾਈਨਿੰਗ ਵਾਲੀ ਲਾਈਨਾਂ ਵਾਲੀ ਸਲਵਾਰ ਆ ਗਈ ਆਹ ਵਾਲੀ। ਬਲੈਕ ਤੇ ਗ੍ਰੇ ਦਾ ਕਲਰ ਕੰਬੀਨੇਸ਼ਨ ਹੈ ਇਹਦਾ ਤੇ ਇਹਦੇ ਨਾਲ ਆਹ ਵਾਲਾ ਸਟਾਲ ਰੱਖਿਆ ਹੋਇਆ ਹੈਗਾ। ਦੇਖੋ ਸਟਾਲ ਕਿੰਨਾ ਜ਼ਿਆਦਾ ਸੋਹਣਾ ਗਾ। ਆਹ ਵਾਲਾ ਸਟਾਲ ਹੈ ਇਹਦੇ ਨਾਲ, ਦੇਖ ਸਕਦੇ ਹੋਗੇ। ਇਹਨਾਂ ਵਿੱਚੋਂ ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਅਗਲਾ ਕਲਰ ਵੀ ਹੈਗਾ ਆਪਣੇ ਕੋਲੇ ਗ੍ਰੇ। ਇਹ ਪੱਤਿਆਂ ਵਾਲਾ ਸੂਟ ਹੈਗਾ। ਆਹ ਵਾਲੀ ਇਹਦੀ ਨੈਕ ਤੇ ਪੱਟੀ ਆਊਗੀ, ਬਟਨ ਲੱਗੇ ਹੋਏ ਨੇ ਉੱਪਰ।
ਆਹ ਵਾਲੀ ਇਹਦੀ ਘੇਰੇ ਤੇ ਡਿਜ਼ਾਈਨਿੰਗ ਆ, ਪੱਟੀ ਲਾ ਕੇ ਕੀਤੀ ਹੋਈ। ਆਹ ਵਾਲੀ ਪਲੇਨ ਬਾਟਮ ਹੈ ਇਹਦੇ ਨਾਲ ਰੱਖੀ ਹੋਈ। ਆਹ ਵਾਲਾ ਇਹਦੇ ਨਾਲ ਸਾਲ ਰੱਖਿਆ ਹੋਇਆ ਗਾ। ਜਿਵੇਂ ਕਈ ਮੇਰੀਆਂ ਭੈਣਾਂ ਗੂੜੇ ਜਿਹੇ ਰੰਗ ਨਹੀਂ ਪਸੰਦ ਕਰਦੀਆਂ, ਲਾਈਟ ਜਿਹਾ ਸ਼ੇਡ ਹੈਗਾ, ਬਹੁਤ ਜ਼ਿਆਦਾ ਸੋਹਣਾ ਜਿਹਾ। ਗ੍ਰੇ ਤੇ ਫਰੋਜੀ ਦਾ ਕਲਰ ਕੰਬੀਨੇਸ਼ਨ ਆ, ਦੇਖ ਸਕਦੇ ਹੋ ਤੁਸੀਂ। ਲਫਾਈਨ ਦੇ ਸੂਟ ਨੇ ਅੱਜ ਵਾਲੇ ਇਹ ਸਾਰੇ। ਤੇ ਆਹ ਵਾਲਾ ਇਹਦੇ ਨਾਲ ਸਾਲ ਹੈਗਾ, ਡਿਜ਼ਾਈਨਰ ਜਿਹਾ ਪੀਸ ਹੈ ਵੀ, ਬਹੁਤ ਜ਼ਿਆਦਾ ਸੋਹਣਾ ਸਾਲ ਹੈ ਇਹਦੇ ਨਾਲ। ਪਿਓਰ ਦੀ ਤਰ੍ਹਾਂ ਬਿਲਕੁਲ ਹੌਲਾ ਸਾਲ ਹੈ ਇਹਦੇ ਨਾਲ, ਮੋਟੜ ਜਿਹਾ ਸਾਲ ਨਹੀਂ ਹੈਗਾ, ਜਿਵੇਂ ਭਾਰਾ ਜਿਹਾ ਮੋਟਾ ਜਿਹਾ ਹੈਵੀ ਜਿਹਾ ਹੁੰਦਾ ਉਹ ਵਾਲਾ ਨਹੀਂ ਹੈਗਾ ਇਹ। ਪਿਓਰ ਦੀ ਤਰ੍ਹਾਂ ਬਿਲਕੁਲ ਹੌਲਾ ਪਿਆ ਵਾ ਜਿਹੜਾ ਸਾਲ ਹੈ ਇਹਦੇ ਨਾਲ। ਇਹ ਸੀਗੇ ਅੱਜ ਵਾਲੇ ਸੂਟਾਂ ਦੇ ਆਪਣੇ ਕੋਲੇ ਕਲਰ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਧੰਨਵਾਦ।